ਸਤਿ ਸ੍ਰੀ ਅਕਾਲ ਜੀ, ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ। ਤੇ ਮੈਂ ਆਇਆ ਹਾਂ ਜੀ ਜਿੰਮੀ ਨੂੰ ਘੁਮਾਉਣ ਦਰਿਆ ਦੇ ਕੰਢੇ। ਤੇ ਆਹ ਦੇਖੋ ਕਿੰਨਾ ਵਧੀਆ ਮਾਹੌਲ ਹੈ, ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ ਹੈ। ਤੇ ਇੱਧਰ ਆ ਬਿਲਕੁਲ ਸਾਹਮਣੇ ਮੇਰੇ ਆ ਗੋਲਡਨ ਗੀਜ਼ ਆ। ਲੋਕ ਇਹਨਾਂ ਦੀਆਂ ਫੋਟੋਆਂ ਪਾਉਂਦੇ ਆ ਡਿਸਕਵਰੀ ਚੈਨਲ ਵਾਲੇ। ਤੇ ਆਹ ਦੇਖੋ ਇੱਥੇ ਆ ਫਿਰਦੀਆਂ, ਤੇ ਆਹ ਜੋੜਾ ਇੱਕ ਸੀਗਾ ਤੇ ਆਹ ਫਿਰਦੀਆਂ ਦੋਵੇਂ ਬੱਚੇ ਆ ਉਹਨਾਂ ਦੇ, ਇੱਕ ਆਹ ਜੋੜਾ। ਬਹੁਤ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ, ਵਧੀਆ ਜਗ੍ਹਾ ਜੀ ਦਰਿਆ ਦੇ ਕੰਢੇ ਤੇ। ਉਹ ਇੱਧਰ ਜਿੰਮੀ ਘੁੰਮ ਰਿਹਾ ਜੀ, ਸਵੇਰ ਸਵੇਰ ਦਾ ਟਾਈਮ ਹੈ, ਬਹੁਤ ਵਧੀਆ ਮਾਹੌਲ। ਇੱਕ ਵਾਰ ਫੇਰ ਦਿਖਾ ਦਿੰਦੇ ਹਾਂ।
ਕੱਲ੍ਹ ਅਸੀਂ ਲਿਆਂਦਾ ਜੀ ਐਕਵਾਗਾਰਡ ਦਾ। ਸਾਡੇ ਪਹਿਲਾਂ ਵਾਲਾ ਖਰਾਬ ਹੋ ਗਿਆ ਤਾ ਅਤੇ ਬੱਚੇ ਨਾ ਪਾਣੀ ਨਹੀਂ ਪੀਂਦੇ ਤੇ ਢੰਗ ਨਾਲ, ਇਸ ਕਰਕੇ ਲਿਆਂਦਾ। ਹੁਣ ਭਾਈ ਨੇ ਕੰਪਨੀ ਵਾਲੇ ਨੇ ਲਾਉਣ ਆਉਣਾ, ਕੱਦੀ ਉਡੀਕਦੀ ਨੂੰ, ਘੰਟਾ ਹੋ ਗਿਆ। ਜਦੋਂ ਆ ਕੇ ਲਾਊਗਾ ਤਾਂ ਕੰਮ ਹੋਣਾ।
ਅਸੀਂ ਸਵੇਰ ਦੇ ਉਡੀਕਦੇ ਆ ਵੀ ਕਦ ਆਉਂਗੇ, ਤੇ ਹੁਣ ਲਾ ਕੇ ਗਏ ਆ ਐਕਵਾਗਾਰਡ ਉਹ। ਸ਼ੁਕਰ ਹੈ ਜੀ ਪਾਣੀ ਦੀ ਸੌਖ ਹੋ ਜੂਗੀ।
ਲੋ ਜੀ, ਪਹੁੰਚ ਚੁੱਕੇ ਹਾਂ ਰੋਜ਼ ਵਾਲੀ ਜਗ੍ਹਾ ਤੇ ਸੈਰ ਕਰਨ ਆਏ ਹੋਏ ਆ ਮੈਂ ਜਿੰਮੀ ਨੂੰ ਲੈ ਕੇ, ਜਿੱਥੇ ਡੇਲੀ ਮਾਰਨਿੰਗ ਚ ਆਉਂਦੇ ਆ। ਤੇ ਦੋ ਸਪੌਟਸ ਹੈ, ਕਦੀ ਮੈਂ ਇੱਥੇ ਆ ਜਾਂਦਾ, ਕਦੀ ਦਰਿਆ ਤੇ ਚਲੀ ਜਾਈਦਾ। ਵਧੀਆ ਜਗ੍ਹਾ ਇੱਥੇ ਰੋਪੜ 'ਚ। ਆਹ ਕਲੋਨੀ ਥੋੜ੍ਹੀ ਖਾਲੀ ਹੈ, ਹਲੇ ਬਣ ਰਹੀ ਹੈ, ਤਾਂ ਕਰਕੇ ਇੱਥੇ ਘੁੰਮਣ ਆ ਜਾਈਦਾ। ਮੋਰ ਦੇਖਣ ਨੂੰ ਮਿਲ ਜਾਂਦੇ ਆ। ਆ ਬੈਠਾ, ਕਾਫੀ ਮੋਰ ਹੈ ਵੈਸੇ ਇੱਥੇ, ਹੁਣ ਉੱਡ ਗਏ ਥੋੜ੍ਹਾ ਡਰ ਕੇ, ਕਿਉਂਕਿ ਬੱਚੇ ਥੋੜ੍ਹਾ ਜਿਹਾ ਬਿਮਾਰ ਚੱਲ ਰਹੇ ਹੈ ਜੀ, ਤਾਂ ਕਰਕੇ ਮੈਡਮ ਤੋਂ ਬਲੌਗ ਇੰਨੇ ਪੈਂਦੇ ਨਹੀਂ, ਪਰ ਤਾਂ ਥੋੜ੍ਹਾ ਜਿਹਾ ਬਲੌਗਿੰਗ ਦੀ ਦਿੱਕਤ ਹੋਈ ਵੀ ਹੈ, ਨਹੀਂ ਤਾਂ ਡੇਲੀ ਮੈਡਮ ਬਲੌਗ ਪਾਉਂਦੇ ਹੀ ਆ। ਬੱਚੇ ਨਾ ਠੀਕ ਹੋਣ ਤਾਂ ਘਰ 'ਚ ਕੁਛ ਵੀ ਚੰਗਾ ਨਹੀਂ ਲੱਗਦਾ। ਬਾਕੀ ਕੋਈ ਨਹੀਂ, ਜਲਦੀ ਬੱਚੇ ਰਿਕਵਰੀ ਹੋ ਰਹੀ ਹੈ, ਛੇਤੀ ਉਹ ਠੀਕ ਹੋ ਜਾਣਾ ਬੱਚਿਆਂ ਨੇ, ਅਤੇ ਫਿਰ ਤੁਹਾਨੂੰ ਪ੍ਰੋਪਰ ਡੇਲੀ ਬਲੌਗ ਮਿਲਣਗੇ। ਆਹ ਦੇਖੋ ਜੀ, ਇੱਥੇ ਮੋਰ ਕਾਫੀ ਦੇਖਣ ਨੂੰ ਮਿਲ ਜਾਂਦੇ ਆ। ਥੋੜ੍ਹਾ ਜਿਹਾ ਡਰ ਡੁਰ ਕੇ ਉੱਡ ਜਾਂਦੇ ਆ। ਵੈਸੇ ਇੱਥੇ ਟੋਟਲ ਹੈਗੇ ਕੋਈ ਦਸ ਬਾਰਾਂ ਕਰੀਬ ਹੈਗੀ ਇਹਨਾਂ ਦੀ ਟੋਲੀ ਸਾਰੀ ਮੋਰਾਂ ਦੀ। ਮਤਲਬ ਕਿ ਇੱਥੇ ਜੋੜੇ ਆ ਵਿੱਚ ਇਹਨਾਂ ਦੇ, ਇਹ ਦੇਖਣ ਨੂੰ ਮਿਲ ਜਾਂਦੇ ਤੇ ਬਹੁਤ ਸੋਹਣੇ ਲੱਗਦੇ ਆ।
ਇਹ ਵੀ ਦੇਖ ਲਓ, ਕੁਦਰਤ ਨੇ, ਰੱਬ ਨੇ ਇਹਨਾਂ 'ਚ ਕਿੰਨੇ ਰੰਗ ਭਰੇ ਆ ਵੀ ਦੇਖਣ ਨੂੰ ਸਾਨੂੰ ਇੰਨਾ ਸਕੂਨ ਮਿਲਦਾ ਇਹਨਾਂ ਨੂੰ।